ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਘਰ ਦੀ ਬਹੂ ਦੀ ਆਖਰੀ ਚਿੱਠੀ, ਇੱਕ ਦਰਦ ਭਰੀ ਕਹਾਣੀ। ਇਹ ਕਹਾਣੀ ਹੈ ਸਰਬਜੀਤ ਦੀ, ਇੱਕ ਅਜਿਹੀ ਔਰਤ ਦੀ ਜਿਸ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਤੇ ਗਮਾਂ ਦਾ ਮੇਲ ਸੀ। ਸਰਬਜੀਤ ਇੱਕ ਸਧਾਰਨ ਪਿੰਡ ਦੀ ਕੁੜੀ ਸੀ ਜਿਸ ਦਾ ਵਿਆਹ ਅਮਰਜੀਤ ਨਾਲ ਹੋਇਆ, ਜੋ ਸ਼ਹਿਰ ਵਿੱਚ ਇੱਕ ਵਪਾਰੀ ਸੀ। ਵਿਆਹ ਤੋਂ ਬਾਅਦ ਸਰਬਜੀਤ ਨੇ ਸੋਚਿਆ ਕਿ ਉਸ ਦੀ ਜ਼ਿੰਦਗੀ ਹੁਣ ਨਵੀਂ ਖੁਸ਼ੀਆਂ ਨਾਲ ਭਰ ਜਾਵੇਗੀ, ਪਰ ਜਿਵੇਂ ਹੀ ਉਹ ਸਹੁਰੇ ਘਰ ਪਹੁੰਚੀ, ਉਸ ਨੂੰ ਅਹਿਸਾਸ ਹੋਇਆ ਕਿ ਜ਼ਿੰਦਗੀ ਦੀਆਂ ਉਮੀਦਾਂ ਅਕਸਰ ਹਕੀਕਤ ਨਾਲੋਂ ਵੱਖਰੀਆਂ ਹੁੰਦੀਆਂ ਨੇ। ਸਹੁਰੇ ਘਰ ਵਿੱਚ ਸੱਸ, ਨਨਾਣ ਅਤੇ ਜਠਾਣੀ ਨੇ ਉਸ ਨੂੰ ਕਦੇ ਵੀ ਆਪਣਾ ਨਾ ਸਮਝਿਆ। ਉਸ ਦੀ ਹਰ ਗੱਲ ਤੇ ਤਾਨੇ ਮਾਰੇ ਜਾਂਦੇ, ਹਰ ਕੰਮ ਵਿੱਚ ਕਮੀ ਕੱਢੀ ਜਾਂਦੀ। ਸਰਬਜੀਤ ਦੀਆਂ ਸਵੇਰਾਂ ਘਰ ਦੇ ਕੰਮਾਂ ਵਿੱਚ ਬੀਤਦੀਆਂ ਅਤੇ ਰਾਤਾਂ ਅੱਥਰੂਆਂ ਨਾਲ। ਅਮਰਜੀਤ, ਜੋ ਵਿਆਹ ਸਮੇਂ ਉਸ ਦੇ ਸੁਪਨਿਆਂ ਦਾ ਸਾਥੀ ਸੀ, ਹੁਣ ਸਿਰਫ ਆਪਣੇ ਕੰਮ ਵਿੱਚ ਰੁੱਝਿਆ ਰਹਿੰਦਾ। ਸਰਬਜੀਤ ਦੀਆਂ ਗੱਲਾਂ ਨੂੰ ਸੁਣਨ ਦਾ ਸਮਾਂ ਉਸ ਕੋਲ ਨਹੀਂ ਸੀ। ਇਸ ਸਭ ਦੇ ਬਾਵਜੂਦ ਸਰਬਜੀਤ ਨੇ ਕਦੇ ਹਾਰ ਨਹੀਂ ਮੰਨੀ। ਉਹ ਚੁੱਪਚਾਪ ਸਾਰੀਆਂ ਜ਼ਿੰਮੇਵਾਰੀਆਂ ਨਿਭਾਉਂਦੀ ਰਹੀ, ਸੋਚਦੀ ਕਿ ਸ਼ਾਇਦ ਇੱਕ ਦਿਨ ਸਭ ਕੁਝ ਠੀਕ ਹੋ ਜਾਵੇਗਾ। ਪਰ ਉਸ ਦੀ ਇਹ ਉਮੀਦ ਹੌਲੀ-ਹੌਲੀ ਟੁੱਟਣ ਲੱਗੀ। ਉਸ ਦੇ ਦਿਲ ਵਿੱਚ ਇੱਕ ਅਜਿਹਾ ਦਰਦ ਸੀ ਜਿਸ ਨੂੰ ਕਿਸੇ ਨਾਲ ਸਾਂਝਾ ਨਹੀਂ ਕਰ ਸਕਦੀ ਸੀ। ਸਰਬਜੀਤ ਦੀ ਜ਼ਿੰਦਗੀ ਵਿੱਚ ਇੱਕ ਮੋੜ ਉਦੋਂ ਆਇਆ ਜਦੋਂ ਉਸ ਨੂੰ ਪਤਾ ਲੱਗਾ ਕਿ ਉਹ ਮਾਂ ਬਣਨ ਵਾਲੀ ਹੈ। ਉਸ ਨੇ ਸੋਚਿਆ ਕਿ ਇਹ ਖੁਸ਼ਖਬਰੀ ਸ਼ਾਇਦ ਘਰ ਦਾ ਮਾਹੌਲ ਬਦਲ ਦੇਵੇਗੀ, ਪਰ ਉਸ ਦੀਆਂ ਉਮੀਦਾਂ ਫਿਰ ਟੁੱਟ ਗਈਆਂ। ਸੱਸ ਨੇ ਕਿਹਾ, ਕੁੜੀ ਹੋਈ ਤਾਂ ਘਰ ਦਾ ਖਰਚਾ ਹੋਰ ਵੱਧ ਜਾਊ। ਜਠਾਣੀ ਨੇ ਤਾਂ ਤਾਨਾ ਮਾਰਿਆ, ਹੁਣ ਤਾਂ ਹੋਰ ਕੰਮ ਵੱਧ ਜਾਣਗੇ। ਅਮਰਜੀਤ ਨੇ ਵੀ ਇਸ ਖੁਸ਼ਖਬਰੀ ਨੂੰ ਸਧਾਰਨ ਜਿਹੀ ਗੱਲ ਸਮਝਿਆ। ਸਰਬਜੀਤ ਦਾ ਦਿਲ ਟੁੱਟ ਗਿਆ, ਪਰ ਉਸ ਨੇ ਆਪਣੇ ਬੱਚੇ ਦੀ ਖਾਤਰ ਸਬਰ ਰੱਖਿਆ। ਉਹ ਰੋਜ਼ ਆਪਣੇ ਅਣਜੰਮੇ ਬੱਚੇ ਨਾਲ ਗੱਲਾਂ ਕਰਦੀ, ਉਸ ਨੂੰ ਦੱਸਦੀ ਕਿ ਕਿੰਨੀਆਂ ਮੁਸ਼ਕਲਾਂ ਵਿੱਚੋਂ ਲੰਘ ਰਹੀ ਹੈ। ਉਹਦੀਆਂ ਅੱਖਾਂ ਵਿੱਚ ਹਮੇਸ਼ਾ ਇੱਕ ਚਮਕ ਸੀ ਜਦੋਂ ਉਹ ਆਪਣੇ ਬੱਚੇ ਦੀ ਗੱਲ ਸੋਚਦੀ, ਪਰ ਘਰ ਦੇ ਤਾਨਿਆਂ ਤੇ ਅਣਗਹਿਲੀ ਨੇ ਉਸ ਦੇ ਸਰੀਰ ਤੇ ਅਸਰ ਪਾਉਣਾ ਸ਼ੁਰੂ ਕਰ ਦਿੱਤਾ। ਉਸ ਨੂੰ ਕਈ ਵਾਰ ਚੱਕਰ ਵੀ ਆਉਂਦੇ, ਪਰ ਉਸ ਕਿਸੇ ਨੇ ਉਸ ਵੱਲ ਧਿਆਨ ਨਹੀਂ ਦਿੱਤਾ। ਇੱਕ ਦਿਨ ਜਦੋਂ ਉਹ ਰਸੋਈ ਵਿੱਚ ਕੰਮ ਕਰ ਰਹੀ ਸੀ, ਉਸ ਨੂੰ ਤੇਜ਼ ਦਰਦ ਹੋਇਆ ਤੇ ਉਹ ਡਿੱਗ ਪਈ। ਘਰ ਵਾਲਿਆਂ ਨੇ ਉਸ ਨੂੰ ਹਸਪਤਾਲ ਪਹੁੰਚਾਇਆ, ਪਰ ਡਾਕਟਰ ਨੇ ਦੱਸਿਆ ਕਿ ਸਰਬਜੀਤ ਦੀ ਸਿਹਤ ਬਹੁਤ ਨਾਜ਼ੁਕ ਹੋ ਚੁੱਕੀ ਸੀ। ਉਸ ਦੀ ਅਣਗਹਿਲੀ ਨੇ ਉਸ ਨੂੰ ਅਤੇ ਉਸ ਦੇ ਬੱਚੇ ਨੂੰ ਖਤਰੇ ਵਿੱਚ ਪਾ ਦਿੱਤਾ। ਹਸਪਤਾਲ ਵਿੱਚ ਸਰਬਜੀਤ ਨੇ ਆਖਰੀ ਸਾਹ ਲਿਆ। ਉਸ ਨੇ ਮੁਸ਼ਕਿਲ ਨਾਲ ਇੱਕ ਚਿੱਠੀ ਲਿਖੀ, ਉਸ ਦੇ ਦਿਲ ਦੀ ਆਖਰੀ ਆਵਾਜ਼ ਸੀ। ਉਸ ਚਿੱਠੀ ਵਿੱਚ ਉਸ ਨੇ ਆਪਣੀ ਜ਼ਿੰਦਗੀ ਦਾ ਸਾਰਾ ਦਰਦ ਲਿਖਿਆ। ਮੈਂ ਸਿਰਫ ਪਿਆਰ ਅਤੇ ਸਤਿਕਾਰ ਮੰਗਿਆ ਸੀ, ਉਸ ਨੇ ਲਿਖਿਆ, ਪਰ ਮੈਨੂੰ ਸਿਰਫ ਤਾਨੇ ਅਤੇ ਅਣਗਹਿਲੀ ਮਿਲੀ। ਮੇਰਾ ਬੱਚਾ, ਜਿਸ ਨੂੰ ਮੈਂ ਕਦੇ ਨਹੀਂ ਵੇਖ ਸਕੀ, ਉਸ ਦੀ ਖੁਸ਼ੀ ਮੇਰੀ ਜ਼ਿੰਦਗੀ ਦਾ ਇਕੱਲਾ ਸੁਪਨਾ ਸੀ। ਉਸ ਨੇ ਅਮਰਜੀਤ ਨੂੰ ਲਿਖਿਆ, ਮੈਂ ਤੁਹਾਡੇ ਲਈ ਹਰ ਸੰਭਵ ਕੋਸ਼ਿਸ਼ ਕੀਤੀ, ਪਰ ਸ਼ਾਇਦ ਮੇਰੀ ਕੋਸ਼ਿਸ਼ਾਂ ਵਿੱਚ ਕਮੀ ਰਹਿ ਗਈ। ਸੱਸ ਅਤੇ ਜਠਾਣੀ ਨੂੰ ਉਸਨੇ ਸਿਰਫ ਇੱਕ ਗੱਲ ਕਹੀ, ਮੇਰੀ ਜਗ੍ਹਾ ਕਿਸੇ ਨੂੰ ਹੋਰ ਨੂੰ ਨਾ ਆਉਣ ਦਿਓ। ਇਹ ਚਿੱਠੀ ਉਸ ਦੀ ਆਖਰੀ ਅਪੀਲ ਸੀ, ਜਿਸ ਵਿੱਚ ਉਸਨੇ ਆਪਣੇ ਦਰਦ ਨੂੰ ਸ਼ਬਦਾਂ ਵਿੱਚ ਢਾਲਿਆ। ਇਹ ਚਿੱਠੀ ਘਰ ਵਾਲਿਆਂ ਨੂੰ ਮਿਲੀ, ਉਹ ਸਾਰੇ ਸਥਿਰ ਰਹਿ ਗਏ ਤੇ ਅਮਰਜੀਤ ਦੀਆਂ ਅੱਖਾਂ ਵਿੱਚ ਪਛਤਾਵਾ ਸੀ, ਪਰ ਹੁਣ ਸਮਾਂ ਹੱਥੋਂ ਨਿਕਲ ਚੁੱਕਾ ਸੀ। ਸੱਸ ਅਤੇ ਜਠਾਣੀ ਨੂੰ ਵੀ ਅਹਿਸਾਸ ਹੋਇਆ ਕਿ ਉਹਨਾਂ ਦੀਆਂ ਗੱਲਾਂ ਨੇ ਸਰਬਜੀਤ ਦੀ ਜ਼ਿੰਦਗੀ ਨੂੰ ਅੰਦਰੋਂ ਖੋਖਲਾ ਕਰ ਦਿੱਤਾ ਸੀ, ਪਰ ਹੁਣ ਪਛਤਾਵੇ ਨਾਲ ਕੁਝ ਨਹੀਂ ਸੀ ਹੋਣਾ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਸਾਡੇ ਸ਼ਬਦ ਅਤੇ ਵਿਵਹਾਰ ਦੂਜਿਆਂ ਦੀ ਜ਼ਿੰਦਗੀ ਤੇ ਕਿੰਨਾ ਅਸਰ ਪਾਉਂਦੇ ਹਨ। ਸਰਬਜੀਤ ਦੀ ਜ਼ਿੰਦਗੀ ਸ਼ਾਇਦ ਬਦਲ ਸਕਦੀ ਸੀ ਜੇ ਉਸ ਨੂੰ ਥੋੜ੍ਹਾ ਜਿਹਾ ਪਿਆਰ ਅਤੇ ਸਤਿਕਾਰ ਮਿਲਿਆ ਹੁੰਦਾ। ਸਾਡੇ ਘਰ ਦੀਆਂ ਬਹੂਆਂ, ਭੈਣਾਂ ਅਤੇ ਮਾਵਾਂ ਸਾਡੇ ਪਰਿਵਾਰ ਦਾ ਅਹਿਮ ਹਿੱਸਾ ਹੁੰਦੀਆਂ ਹਨ। ਉਹਨਾਂ ਦੀਆਂ ਭਾਵਨਾਵਾਂ ਦਾ ਸਤਿਕਾਰ ਕਰਨਾ ਸਾਡੀ ਜ਼ਿੰਮੇਵਾਰੀ ਹੈ। ਸਰਬਜੀਤ ਦੀ ਚਿੱਠੀ ਸਾਨੂੰ ਯਾਦ ਦਿਵਾਉਂਦੀ ਹੈ ਕਿ ਜ਼ਿੰਦਗੀ ਬਹੁਤ ਛੋਟੀ ਹੈ ਅਤੇ ਸਾਨੂੰ ਆਪਣੇ ਸ਼ਬਦਾਂ ਨੂੰ ਸੋਚ ਸਮਝ ਕੇ ਵਰਤਣਾ ਚਾਹੀਦਾ ਹੈ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਆਪਣੇ ਘਰ ਦੇ ਮੈਂਬਰਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਉਹਨਾਂ ਦੀਆਂ ਗੱਲਾਂ ਸੁਣੋ ਅਤੇ ਉਹਨਾਂ ਦੀ ਕਦਰ ਕਰੋ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਮਿਲਦੇ ਹਾਂ ਨਵੀਂ ਕਹਾਣੀ ਅਤੇ ਨਵੀਂ ਅਪਡੇਟ ਨਾਲ। ਧੰਨਵਾਦ ਦੋਸਤੋ।